ਹੋਜੋ ਜਥੇਬੰਦੀਓ ਇਕੱਠੇ ਕਰ ਲੋ ਵੱਡਾ ਇਕੱਠ ਤੇ ਆਪਣੇ ਹੱਕਾਂ ਦੇ ਲਈ ਫਿਰ ਤੋਂ ਲੜਨ ਦੇ ਲਈ ਤਿਆਰ ਹੋ ਜੋ ਦੱਸਦੀ ਹੈ ਕਿ ਨਵਦੀਪ ਸਿੰਘ ਵਾਟਰ ਕੈਨਨ ਬੁਆਏ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਵੱਡੇ ਇਕੱਠ ਨੂੰ ਲੈ ਕੇ ਸਿੱਖ ਸੰਗਤਾਂ ਜਥੇਬੰਦੀਆਂ ਨੂੰ ਵੱਡੀ ਅਪੀਲ ਕੀਤੀ ਹੈ ਤੇ ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਕਰਨਾਲ ਅਜਨਾਲਾ ਮੰਡੀ ਦੇ ਵਿੱਚ ਅੱਜ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਅਨਾਜ ਮੰਡੀ ਦੇ ਵਿੱਚ ਇਹ ਵੱਡਾ ਇਕੱਠ ਕੀਤਾ ਜਾਵੇਗਾ ਤੇ ਆਪਣੇ ਹੱਕਾਂ ਦੇ ਲਈ ਅੱਜ ਫਰਤੋ ਜਿਹੜਾ ਕਿ ਸਰਕਾਰਾਂ ਦਾ ਵਿਰੋਧ ਹੋਵੇਗਾ ਆ ਤੁਹਾਨੂੰ ਸੁਣਾਉਣੇ ਆ ਨਵਦੀਪ ਦਾ ਹੋਰ ਕੀ ਕਹਿਣਾ ਸਾਰੀ ਸੰਗਤ ਨੂੰ ਕੱਲ੍ਹ ਵਾਸਤੇ ਹੱਥ ਮੰਨ ਕੇ ਬੇਨਤੀ ਆ ਬਾਬਾ ਜੀ ਕੱਲ੍ਹ ਨੂੰ 8 ਸਤੰਬਰ ਆ ਸਵੇਰੇ 10 ਵਜੇ ਕਰਨਾਲ ਦੀ ਅਨਾਜ ਮੰਡੀ ਦੇ ਅੰਦਰ ਸਿੱਖ ਸਮੇਨ ਲੱਖ ਰੱਖਿਆ ਗਿਆ ਆ ਸਿੱਖ ਸੰਗਤ ਦਾ ਬਹੁਤ ਵੱਡਾ ਇਕੱਠ ਹੋਣਾ ਆਪਣੇ ਹੱਕਾਂ ਨੂੰ ਲੈ ਕੇ ਸਾਡੇ ਹੱਕ ਨੇ ਹਰਿਆਣਾ ਦੇ ਅੰਦਰ ਜਿਹੜੇ ਸਾਨੂੰ ਇਕੱਠੇ ਹੋ ਕੇ ਲੈਣੇ ਪੈਣੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਇੱਕ ਇਨਸਾਨ ਸਾਹਿਬ ਦੱਲੇ ਇਕੱਠੇ ਹੋਣ ਦੀ ਲੋੜ ਆ ਜਦੋਂ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੋਈ ਬੇਵਤੀ ਕਰਦਾ ਆ ਉਹਦੇ ਵਾਸਤੇ ਸਖਤ ਕਾਨੂੰਨ ਹੋਣਾ ਚਾਹੀਦਾ ਆ ਤਾਂ ਕਿ ਇਹਨਾਂ ਨੂੰ ਡਰ ਹੋਵੇ ਇਹ ਡਰਨ ਇਹ ਜੇ ਮਾੜਾ ਕੰਮ ਕਰਨ ਤੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਵੇ ਤੇ ਸਾਡੇ ਮੁੰਡੇ ਪੇਪਰ ਦੇਣ ਜਾਂਦੇ ਨੇ ਉਹਨਾਂ ਦੇ ਕੰਕਰ ਲਾ ਦਿੱਤੇ ਜਾਂਦੇ ਨੇ ਜੇ ਉਹ ਕਿਸੇ ਵੀ ਸੰਸਥਾ ਦਾ ਪੇਪਰ ਦੇਣ ਜਾਣ ਉਹ ਸੰਪੂਰਨ ਹੋ ਕੇ ਜਾਣ ਉਹਨਾਂ ਨਾਲ ਕੋਈ ਛੇੜਛਾੜ ਨਾ ਹੋਵੇ ਤੇ ਇਹ ਜੇ ਸਾਡੇ ਹੱਕ ਨੇ ਸਾਡੀ ਧਰਮਸਾਲਾ ਬਣਨੀ ਚਾਹੀਦੀਆਂ ਨੇ ਸ਼ੀਖਾਂ ਦੀ ਹਰਿਆਣਾ ਦੇ ਇੱਕ ਜਿਲ੍ਹੇ ਦੇ ਅੰਦਰ ਕਿਉਂਕਿ ਸਾਰਿਆਂ ਦੀ ਬਣੀ ਹੋਈ ਆ ਤਾਂ ਕਿ ਅਸੀਂ ਆਪਣੇ ਉੱਥੇ ਕਾਰਜ ਕਰ ਸਕੀਏ हरियाणा ਦੇ ਅੰਦਰ ਬੀਜਪੀ ਤੇ ਆਰਐਸਐਸ ਦਾ ਗੁਰਦੁਆਰਿਆਂ ਦੇ ਅੰਦਰ ਕਬਜ਼ਾ ਆ ਕਿੰਨੀ ਵਾਰ ਸੀ ਮੁੱਖ ਮੰਤਰੀ ਦੇ ਰਾਹੀ ਦੇਖ ਚੁਕੇ ਉਹਨਾਂ ਨੇ ਬੇਬਤੀ ਕੀਤੀ ਹੈ ਗੁਰਦੁਆਰਾ ਸਾਹਿਬ ਦੀ ਕਿਉਂਕਿ ਪ੍ਰਧਾਨ ਇਹਨਾਂ ਨੇ ਆਪਣੇ ਬਣਾਏ ਹੋਏ ਨੇ ਹਰਿਆਣੇ ਦੇ ਅੰਦਰ ਇਲੈਕਸ਼ਨ ਹੋਵੇ ਤੇ ਬੋਟਾਂ ਬਣਨ ਸਿੱਖਾਂ ਦੀ ਤੇ ਜਿਹਨੂੰ ਸੰਗਤ ਚਾਵੇ ਉਹ ਕਮੇਟੀ ਦਾ ਪ੍ਰਧਾਨ ਬਣੇ ਉਹ ਸਾਡੇ ਗੁਰਦੁਆਰਿਆਂ ਦੀ ਰਾਖੀ ਕਰੇ ਜਿਹਨੂੰ ਸੰਗਤ ਚਾਵੇ ਤੇ ਅਗਰ ਕੋਈ ਸਾਡੇ ਧਰਮ ਦੇ ਖਿਲਾਫ ਵੀਡੀਓ ਪਾਉਂਦਾ ਜਾਂ ਕੁਝ ਗਲਤ ਬੋਦਾ ਉਹਦੇ ਖਿਲਾਫ ਐਸਆਈਟੀ ਬਣਾਈ ਜਾਵੇ ਤਾਂ ਕਿ ਉਹ ਇਹ ਜਮ ਮਾੜਾ ਕੰਮ ਨਾ ਦੁਬਾਰਾ ਕਰਨ ਉਹਨਾਂ ਨੂੰ ਬਣਦੀ ਸਜ਼ਾ ਮਿਲ ਇਹ ਜੇ ਸਾਡੇ ਬਹੁਤ ਹੱਕ ਨੇ ਹਰਿਆਣੇ ਦੇ ਅੰਦਰ 16 ਲੱਖ ਗਿਣਤੀ ਆ ਸਾਨੂੰ ਹੱਕ ਨਹੀਂ ਦਿੱਤੇ ਜਾਂਦੇ ਸਿੱਖਾਂ ਨੂੰ ਤੇ ਸਾਡਾ ਫਰਜ਼ ਬਣਦਾ ਆ ਵੀ ਅਸੀਂ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੀਡਰ ਮੰਨ ਕੇ ਜੀ ਕਨਸਾਨ ਸਾਹਿਬ ਦੇ ਥੱਲੇ ਇਕੱਠੇ ਹੋਈਏ ਕੱਲ ਨੂੰ ਤੇ ਸਰਕਾਰਾਂ ਅੱਗੇ ਆਪਣੀ ਮੰਗਾਂ ਰੱਖੀਏ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਭਰਾਵੋ ਭੈਣੋ ਮਾਤਾ ਉਹ ਬਜ਼ੁਰਗੋ ਸਾਰੇ ਕੱਲ ਨੂੰ ਇਕੱਠੇ ਹੋਜੋ ਸਰਕਾਰਾਂ ਨੂੰ ਦਿਖਾਈ ਅਸੀਂ ਸਾਰੇ ਇਕਾ ਤੇ ਆਪਣੇ ਹੱਕਾਂ ਪਿੱਛੇ ਲੜੀਏ ਆਪਣੀ ਕੌਮ ਨੂੰ ਬਚਾਈਏ ਆਪਣੇ ਪੰਥ ਨੂੰ ਬਚਾਈਏ ਆਪਣੇ ਗ੍ਰੰਥ ਨੂੰ ਬਚਾਈਏ ਵਾਹਿਗੁਰੂ ਜੀ ਕਾ ਖਾਲਸਾ ਅਹੇ ਗੁਰਦੀਪ ਕੀ ਫਤ